ਆਓ ਕੁਝ ਅੱਗੇ ਨੂੰ ਚੱਲੀਏ ਮਹਾਰਾਜ ਦਾ ਜੀਵਨ ਲੈ ਕੇ, ਕਿਉਂਕਿ ਉਹਨਾਂ ਦੀ ਜਿਹੜੀ ਜੀਵਨ ਲੀਲਾ ਹੈ ਨਾ, ਉਹਨੂੰ ਆਹ ਜਿਹੜੀ ਰਸਨਾ ਇਹ ਬਿਆਨ ਨਹੀਂ ਕਰ ਸਕਦੀ। ਜੀਭਾ ਏਕ ਕਵਣ ਗੁਣ ਕਹੀਐ, ਬੇਸੁਮਾਰ ਬੇਅੰਤ ਸੁਆਮੀ, ਤੇਰਾ ਅੰਤ ਨਾ ਕਿਨਹੀ ਲਹੀਐ। ਇੱਕ ਜੀਭਾ ਉਹਨਾਂ ਦੀ ਕੀ ਲੀਲਾ ਨੂੰ ਵਰਣਨ ਕਰ ਸਕਦੀ ਹੈ? ਤੇ ਜੇ ਲੀਲਾ ਗਾਉਂਦੇ ਗਾਉਂਦੇ ਜ਼ਿੰਦਗੀ ਵੀ ਲੰਘ ਜੇ ਤਾਂ ਵੀ ਲੀਲਾ ਵਰਣਨ ਨਹੀਂ ਹੋ ਸਕਦੀ। ਆਓ ਕੁਝ ਕੁ ਅੰਸ਼। ਮਹਾਰਾਜ ਜਦੋਂ ਨਾ ਪਿਆਰਿਓ ਰਾਮਪੁਰ ਦੇ ਵਿੱਚ ਮਾਤਾ ਨੂੰ ਮਿਲੇ ਤੇ ਮਾਤਾ ਅੰਨ੍ਹੀ ਹੋ ਗਈ ਸੀ ਅੱਖਾਂ ਤੋਂ ਆਪਣੇ ਪੁੱਤਰ ਦੇ ਵਿਯੋਗ ਦੇ ਵਿੱਚ। ਤੇ ਭੂਰੀ ਵਾਲਿਆਂ ਨੇ ਮਾਤਾ ਨੂੰ ਦਰਸ਼ਨ ਦਿੱਤੇ, ਉਹ ਜਿਹੜੀਆਂ ਅੱਖਾਂ ਸੀ ਉਹਨਾਂ ਦੇ ਵਿੱਚ ਲਾਈਟ ਲਿਆਂਦੀ। ਜਦੋਂ ਦਰਸ਼ਨ ਹੋ ਗਏ ਤੇ ਮਾਤਾ ਵੈਰਾਗ ਕਰਦੀ ਹੈ, ਪੁੱਤਰ ਹੁਣ ਸਾਨੂੰ ਛੱਡ ਕੇ ਤੂੰ ਜਾਈਂ ਨਾ। ਹੁੰਦਾ ਨਾ ਮਾਤਾ ਨੂੰ ਵੈਰਾਗ, ਕਿਉਂਕਿ ਇਹ ਤਾਂ ਪੂਰਨ ਮਹਾਂਪੁਰਖ ਹੀ ਆਪਣੀ ਮਾਤਾ ਦਾ ਜਿਹੜਾ ਅੰਦਰਲਾ ਦਰਦ ਹੈ ਉਹਨੂੰ ਦੂਰ ਕਰ ਸਕਦੇ ਆ। ਜਿਵੇਂ ਕਪਿਲ ਮੁਨੀ ਜੀ ਨੇ ਆਪਣੀ ਮਾਤਾ ਨੂੰ ਉਪਦੇਸ਼ ਦਿੱਤਾ ਸੀ ਨਾ, ਇਹ ਤਾਂ ਕੋਈ ਪੂਰਨ ਬ੍ਰਹਮ ਗਿਆਨੀ ਮਹਾਂਪੁਰਖ ਹੀ ਜਿਹੜਾ ਅੰਦਰ ਮੋਹ ਜਾਲ ਹੁੰਦਾ ਉਹਨੂੰ ਦੂਰ ਕਰ ਸਕਦੇ ਨੇ, ਕੱਟ ਸਕਦੇ ਨੇ। ਤੇ ਪਿਆਰਿਓ, ਮਾਤਾ ਕਹਿਣ ਲੱਗੀ, ਪੁੱਤਰ ਹੁਣ ਤੂੰ ਜਾਈਂ ਨਾ, ਤੇਰੇ ਵਿਯੋਗ 'ਚ ਪਹਿਲਾਂ ਤਾਂ ਅੰਨ੍ਹੀ ਹੋਈ ਸੀ, ਹੁਣ ਮੇਰੇ ਪ੍ਰਾਣ ਚਲੇ ਜਾਣਗੇ। ਤੇ ਮਹਾਰਾਜ ਭੂਰੀ ਵਾਲਿਆਂ ਨੇ ਕੀ ਕਰਿਆ? ਮਹਾਰਾਜ ਦੇ ਕੋਲੇ ਪ੍ਰਸਾਦਾ ਸੀ ਥੋੜ੍ਹਾ ਜਿਹਾ ਪ੍ਰਸਾਦਾ, ਰੋਟੀ, ਉਹਦੀ ਇੱਕ ਬੁਰਕੀ ਤੋੜ ਕੇ ਆਪਣੀ ਮਾਤਾ ਨੂੰ ਦੇਤੀ, ਲੈ ਮਾਤਾ ਤੂੰ ਆਹ ਖਾ। ਤੇ ਜਦੋਂ ਮਾਤਾ ਨੇ ਉਹ ਪ੍ਰਸਾਦਾ ਛਕਿਆ ਨਾ ਥੋੜ੍ਹਾ ਜਿਹਾ, ਮਾਤਾ ਦੇ ਅੰਦਰੋਂ ਮੋਹ ਦੀਆਂ ਤੰਦਾਂ ਟੁੱਟ ਗਈਆਂ। ਮਾਤਾ ਦੇ ਅੰਦਰੋਂ ਮੋਹ ਦੀਆਂ ਤੰਦਾਂ ਟੁੱਟ ਗਈਆਂ। ਮਾਂ ਨੂੰ ਜਿੱਥੇ ਗਮ ਸੀ ਮੇਰਾ ਪੁੱਤ ਸੰਤ ਹੋ ਗਿਆ, ਉੱਥੇ ਖੁਸ਼ੀ ਪੈਦਾ ਹੋ ਗਈ, ਮੇਰਾ ਪੁੱਤ ਭਗਤੀ ਦੇ ਵਿੱਚ ਲੱਗ ਗਿਆ। ਦੇਖੋ ਪਿਆਰਿਓ, ਇਹ ਰੱਬ ਦੇ ਪਿਆਰਿਆਂ ਦੀ ਲੀਲਾ ਹੈ। ਇੱਕ ਟੁਕੜਾ ਰੋਟੀ ਦਾ ਦਿੱਤਾ ਖਾਣ ਨੂੰ, ਜਿੱਥੇ ਮਾਂ ਰੋਂਦੀ ਸੀ ਮੇਰਾ ਪੁੱਤ ਸੰਤ ਬਣ ਗਿਆ, ਕਿੱਥੇ ਤਾਂ ਇਹ ਸੀ, ਕਿੱਥੇ ਉਹ ਟੁਕੜਾ ਖਾਣ ਦੇ ਬਾਅਦ ਨਾਲ ਹੀ ਮਾਤਾ ਦੇ ਅੰਦਰੋਂ ਇਹ ਹੋ ਗਿਆ ਵੀ ਮੇਰੇ ਵੱਡੇ ਭਾਗ ਨੇ, ਮੇਰਾ ਪੁੱਤ ਭਗਤੀ ਦੇ ਵਿੱਚ ਲੱਗ ਗਿਆ, ਪੁੱਤ ਤਾਂ ਦੋ ਹੋਰ ਵੀ ਨੇ। ਸੰਸਾਰ ਨੂੰ ਚਲਾਉਣ ਵਾਸਤੇ, ਸੰਸਾਰ ਦੇ ਵਿੱਚ ਵਿਚਰਨ ਵਾਸਤੇ ਦੋ ਪੁੱਤ ਹੋਰ ਨੇ। ਮਾਂ ਤੋਂ ਵਿਦਾ ਲੈ ਕੇ ਭੂਰੀ ਵਾਲੇ ਮਹਾਰਾਜ, ਹੁਣ ਮਾਂ ਰੋਂਦੀ ਨਹੀਂ, ਹੁਣ ਮਾਂ ਖੁਸ਼ ਹੁੰਦੀ ਹੈ। ਉਹ ਬਿਰਲੀਆਂ ਮਾਵਾਂ, ਇਹੋ ਜਿਹਾ ਜਿਹੜਾ ਸੁਭਾਗ ਹੈ ਕਿਸੇ ਬਿਰਲੀ ਮਾਂ ਨੂੰ ਪ੍ਰਾਪਤ ਹੁੰਦਾ ਹੈ।
ਤੇ ਪਿਆਰਿਓ, ਮਾਤਾ ਤੋਂ ਆਗਿਆ ਲੈ ਕੇ ਮਹਾਰਾਜ ਭੂਰੀ ਵਾਲੇ ਥੋੜਾ ਹੋਰ ਜੰਗਲ ਦੇ ਵਿੱਚ ਚਲੇ ਗਏ। ਥੋੜੀ ਦੇਰ ਬਾਅਦ ਪਿਤਾ ਜੀ ਆ ਗਏ। ਪਿਤਾ ਜੀ ਨੂੰ ਸਾਰੀ ਵਾਰਤਾ ਮਾਤਾ ਨੇ ਦੱਸੀ ਵੀ ਆਪਣਾ ਗੰਗਾ ਰਾਮ ਆਇਆ ਹੈ। ਪਿਤਾ ਜੀ ਦੇ ਮਨ ਦੇ ਵਿੱਚ ਆਇਆ, ਮੈਂ ਵੀ ਆਪਣੇ ਪੁੱਤਰ ਨੂੰ ਮਿਲਾਂ, ਕਿਉਂਕਿ ਜਿੰਨਾ ਮਾਤਾ ਨੂੰ ਪ੍ਰੇਮ ਹੁੰਦਾ, ਉਨਾ ਹੀ ਪਿਤਾ ਨੂੰ ਹੁੰਦਾ। ਭੱਜੇ ਭੱਜੇ ਜਿੱਥੇ ਮਹਾਰਾਜ ਭੂਰੀ ਵਾਲੇ ਜਿਹੜੇ ਜੰਗਲ ਦੇ ਵਿੱਚ ਬੈਠੇ ਸੀ, ਉਧਰ ਨੂੰ ਚਲੇ ਗਏ। ਬੜਾ ਚਾਅ ਚੜ੍ਹਿਆ, ਭੱਜ ਕੇ ਜਾ ਕੇ ਆਪਣੇ ਪੁੱਤ ਨੂੰ ਕਲੇਜੇ ਦੇ ਨਾਲ ਲਾਇਆ। ਤੇ ਪਿਤਾ ਜੀ ਆਪਣੇ ਪੁੱਤਰ ਨੂੰ ਦੱਸਦੇ ਨੇ, ਪੁੱਤਰ, ਜਦੋਂ ਤੈਂ ਜਨਮ ਲਿਆ, ਕਿਉਂਕਿ ਸੰਸਾਰੀ ਬੰਦੇ ਨੇ ਸੰਸਾਰੀ ਹੀ ਗੱਲਾਂ ਕਰਨੀਆਂ ਨੇ, ਸੰਸਾਰੀ ਬੰਦੇ ਨੇ ਸੰਸਾਰੀ ਗੱਲਾਂ ਕਰਨੀਆਂ ਨੇ। ਹੁਣ ਪਿਤਾ ਕਹਿਣ ਲੱਗਿਆ, ਪੁੱਤਰ, ਜਦੋਂ ਤੈਂ ਸਾਡੇ ਘਰੇ ਜਨਮ ਲਿਆ, ਸਾਡੇ ਘਰੇ ਬਹਾਰ ਆਈ, ਸਾਡੇ ਪਸ਼ੂ ਮਾਲ 'ਚ ਵਾਧਾ ਹੋਇਆ ਹੈ, ਫਸਲ 'ਚ ਵਾਧਾ ਹੋਇਆ ਹੈ, ਧਨ ਦੌਲਤ ਵਾਧਾ ਹੋਇਆ ਹੈ। ਪੁੱਤਰ, ਜਦੋਂ ਤੂੰ ਸਾਡੇ ਘਰੋਂ ਚਲਿਆ ਗਿਆ, ਕਿਉਂਕਿ ਹਰ ਇੱਕ ਜੀਵ ਦਾ ਭਾਗ ਹੁੰਦਾ ਹੈ, ਹਰ ਇੱਕ ਜੀਵ ਆਪਣਾ ਕਰਮ ਲਿਖਾਏ ਸੰਸਾਰ ਦੇ ਵਿੱਚ ਆਉਂਦਾ ਹੈ। ਕਿਉਂਕਿ ਆਪਾਂ ਦੇਖਦੇ ਹਾਂ ਨਾ, ਕਹਿੰਦੇ ਆ ਸਾਡੇ ਘਰੇ ਜਦ ਦਾ ਸਾਡਾ ਪੁੱਤ ਜੰਮਿਆ, ਸਾਡਾ ਤਾਂ ਕਾਰੋਬਾਰ ਵੱਧ ਗਿਆ। ਕਈ ਵਾਰ ਹੁੰਦਾ ਵੀ ਆਹ ਜਿੱਦੇ ਦਾ ਜੰਮਿਆ ਸਾਰਿਆਂ ਨੂੰ ਇਹ ਲੈ ਬੈਠਿਆ, ਐਦਾਂ ਵੀ ਹੁੰਦਾ ਨਾ ਕਈ ਵਾਰ। ਤੇ ਪਿਆਰਿਓ, ਪਿਤਾ ਜੀ ਕਹਿੰਦੇ, ਪੁੱਤਰ, ਜਦੋਂ ਤੂੰ ਜਨਮ ਲਿਆ, ਸਾਡੇ ਖੁਸ਼ੀਆਂ ਛਾਈਆਂ, ਕਾਰੋਬਾਰ 'ਚ ਵਾਧਾ, ਪਸ਼ੂ ਮਾਲ 'ਚ ਵਾਧਾ, ਸਾਡੀ ਫਸਲ ਦੇ ਵਿੱਚ ਵਾਧਾ ਹੈ। ਜਿੰਨਾ ਚਿਰ ਤੂੰ ਰਿਹਾ ਸਭ ਕੁਝ ਪ੍ਰਾਪਤ ਹੋ ਗਿਆ, ਪਰ ਜਿੱਦੇ ਦਾ ਤੂੰ ਗਿਆ, ਤੇਰੇ ਬੰਨੀਓਂ ਤਾਂ ਅੰਧੇਰਾ ਹੋਣਾ ਸੀ, ਸੰਸਾਰ ਦੇ ਪਦਾਰਥਾਂ ਬੰਨੀਓਂ ਵੀ ਹਨੇਰਾ ਹੋ ਗਿਆ। ਸੰਸਾਰੀ ਗੱਲਾਂ ਕਰਦਾ ਹੈ। ਤੇ ਪਿਆਰਿਓ, ਭੂਰੀ ਵਾਲੇ ਮਹਾਰਾਜ, ਹੁਣ ਉਹਨਾਂ ਦੀ ਬਿਰਤੀ ਤਾਂ ਕੁਝ ਹੋਰ ਹੈ, ਹੰਗਾਰਾ ਭਰਦੇ ਰਹੇ। ਸ਼ਾਮ ਹੋ ਗਈ ਤੇ ਪਿੰਡ ਦੇ ਲੋਕਾਂ ਨੂੰ ਵੀ ਪਤਾ ਲੱਗ ਗਿਆ ਵੀ ਗੰਗਾ ਰਾਮ ਆਇਆ ਹੈ। ਤੇ ਸਾਰਿਆਂ ਨੂੰ ਚਾਅ ਹੁੰਦਾ ਹੈ, ਜੇ ਪਿੰਡ ਦਾ ਕੋਈ ਸੰਤ ਬਣਿਆ ਹੋਵੇ ਵੀ ਚਲੋ ਆਪਾਂ ਵੀ ਦੇਖ ਕੇ ਆਈਏ, ਹੁੰਦਾ ਹੀ ਹੈ ਨਾ। ਪਿੰਡ ਦੇ ਲੋਕ ਵੀ ਆਏ ਭੱਜੇ ਭੱਜੇ। ਹਜੇ ਭੂਰੀ ਵਾਲੇ ਮਹਾਰਾਜ ਨਾਲ ਉਹ ਗੱਲਾਂ ਹੀ ਕਰਦਾ ਪਿਤਾ ਬੀਰੂ ਰਾਮ। ਤੇ ਕਈ ਲੋਕਾਂ ਨੂੰ ਸ਼ਰਾਰਤੀ ਹੁੰਦੇ ਨੇ ਨਾ, ਕਈ ਲੋਕਾਂ ਨੂੰ ਸ਼ਰਾਰਤ ਹੁੰਦੀ ਹੈ। ਇੱਕ ਕੋਲੇ ਬੈਠਾ ਬੈਠਾ ਕਹਿੰਦਾ, ਤੇ ਇਧਰੋਂ ਗੱਲ ਕਰਦੇ ਨੇ ਭੂਰੀ ਵਾਲੇ ਮਹਾਰਾਜ ਦੇ ਨਾਲ ਉਹਨਾਂ ਦੇ ਪਿਤਾ ਜੀ। ਸਾਰੀ ਗੱਲ ਦੱਸੀ ਤੇ ਗੱਲ ਕਿੱਥੋਂ ਸ਼ੁਰੂ ਹੋਈ ਅੱਗੇ, ਪੁੱਤਰ ਤੂੰ ਇੱਥੋਂ ਜਾ ਕੇ ਕੀ ਕਰਿਆ? ਸਾਡੀ ਤਾਂ ਹਾਲ ਸੁਣ ਲਿਆ ਤੈਂ, ਤੈਂ ਇੱਥੋਂ ਜਾ ਕੇ ਕੀ ਕਰਿਆ?
ਪਿਤਾ ਜੀ ਗੱਲ ਕਰਦੇ ਨੇ, ਪੁੱਤਰ ਸਾਡਾ ਬੁਰਾ ਹਾਲ ਹੋ ਗਿਆ ਤੇਰੇ ਜਾਣ ਤੋਂ ਬਾਅਦ ਦੇ ਵਿੱਚ, ਪਰ ਤੂੰ ਦੱਸ ਇੱਥੋਂ ਜਾ ਕੇ ਕਿਵੇਂ ਰਿਹਾ, ਕਿਹੋ ਜਿਹਾ ਜੀਵਨ ਬਤੀਤ ਹੋਇਆ, ਸੁਖੀ ਰਿਹਾ, ਦੁਖੀ ਰਿਹਾ? ਹੁਣ ਮਹਾਰਾਜ ਜੀ ਦੱਸਦੇ ਨੇ, ਕਹਿੰਦੇ ਅਸੀਂ ਇੱਥੋਂ ਦਇਆਨੰਦ ਮਹਾਰਾਜ ਜੀ ਦੇ ਚਰਨਾਂ ਚਲੇ ਗਏ, ਭੂਰੀ ਵਾਲੇ ਆਪਣੇ ਗੁਰੂਆਂ ਦੇ। ਫਿਰ ਸਾਨੂੰ ਉਹਨਾਂ ਨੇ ਵਿੱਦਿਆ ਪੜ੍ਹਾਈ, ਅਸੀਂ ਸਰਬਾਨੰਦ ਜੀ ਕੋਲੇ ਵਿੱਦਿਆ ਪੜ੍ਹੀ। ਕਹਿਣ ਲੱਗੇ ਫੇਰ, ਕਹਿਣ ਲੱਗੇ ਉਸ ਤੋਂ ਬਾਅਦ ਅਸੀਂ ਜੰਗਲਾਂ ਦੇ ਵਿੱਚ ਚਲੇ ਗਏ ਬੰਦਗੀ ਕਰਨ ਵਾਸਤੇ ਹਰਿਦੁਆਰ। ਅੱਛਾ, 12 ਸਾਲ ਬੰਦਗੀ ਕਰਦੇ ਰਹੇ ਤੇ ਆਕਾਸ਼ਬਾਣੀ ਹੋਈ, ਫਿਰ ਇੱਧਰ ਨੂੰ ਆਏ, ਫਿਰ ਐਦਾਂ ਸਾਰੀ ਕਥਾ ਦੱਸਦੇ ਨੇ। ਇੱਕ ਕੋਲੇ ਬੈਠਾ ਕਹਿਣ ਲੱਗਿਆ, ਕੱਲੀਆਂ ਗੱਲਾਂ ਹੀ ਕਰਦਾ ਕਿ ਕੁਝ ਪੱਲੇ ਵੀ ਪਿਆ ਕਿ ਐਵੇਂ ਘੁੰਮਦਾ ਹੀ ਰਿਹਾ? ਕਈ ਹੁੰਦੇ ਨੇ ਨਾ ਸ਼ਰਾਰਤੀ ਜਿਹੇ ਬੰਦੇ ਜਿਨ੍ਹਾਂ ਨੇ ਗੱਲ ਕਹਿਣੀ ਹੁੰਦੀ ਆ, ਚੋਬ ਜੀ ਮਾਰਨ ਵਾਲੇ, ਜਿਵੇਂ ਕੋਈ ਆਵੇ ਚਿਗਤ ਜੀ ਨਾਲ ਗੱਲ ਕਰਨੀ। ਇੱਕ ਕੋਲੇ ਬੈਠਾ ਕਹਿਣ ਲੱਗਿਆ, ਸੰਤ ਤਾਂ ਬਣ ਗਿਆ, ਅਸਲੀ ਬਣਿਆ ਕਿ ਨਕਲੀ ਬਣਿਆ, ਤੇਰੇ ਪੱਲੇ ਵੀ ਕੁਝ ਹੈ? ਇਹ ਦੁਨੀਆ ਬੜੀ ਖਰਾਬ ਹੈ, ਇਹ ਪਰਖਦੀ ਜ਼ਰੂਰ ਹੈ, ਭਾਵੇਂ ਕੋਈ ਮਤਲਬ ਵੀ ਨਾ ਹੋਵੇ, ਇਹ ਦੇਖਦੇ ਨੇ ਵੀ ਇਹਦੇ ਪੱਲੇ ਵੀ ਕੁਝ ਹੈ। ਪਿਆਰੇ, ਸਾਧੂਆਂ ਨੂੰ ਕਦੇ ਪਰਖਣਾ ਨਹੀਂ ਚਾਹੀਦਾ। ਕੋਈ ਪਤਾ ਨਹੀਂ ਕਿਹਦੀ ਗੋਦੜੀ ਦੇ ਵਿੱਚ ਲਾਲ ਹੋਵੇ। ਕਹਿਣ ਲੱਗੇ ਕੁਝ ਪੱਲੇ ਵੀ ਹੈ ਕਿ ਐਵੇਂ ਘੁੰਮਦਾ ਰਿਹਾ, 10-15 ਸਾਲ ਲੰਘਾਤੇ ਤੈਂ? ਭੂਰੀ ਵਾਲੇ ਮਹਾਰਾਜ ਕਹਿੰਦੇ, ਨਹੀਂ, ਮੈਂ ਘੁੰਮਦਾ ਨਹੀਂ ਰਿਹਾ, ਮੈਂ ਤਾਂ ਆਪਣੇ ਗੁਰੂਆਂ ਦੇ ਬਚਨ ਮੰਨਦਾ ਰਿਹਾ, ਪਹਿਲਾਂ ਸੇਵਾ ਕਰਦਾ ਰਿਹਾ, ਫਿਰ ਜੰਗਲਾਂ ਦੇ ਵਿੱਚ ਤਪ। ਕਹਿਣ ਲੱਗੇ ਜੇ ਤਪ ਕਰਿਆ ਕੋਈ ਸ਼ਕਤੀ ਤਾਂ ਦਿਖਾ। ਮਹਾਰਾਜ ਭੂਰੀ ਵਾਲੇ ਕਹਿੰਦੇ, ਭਾਈ ਸ਼ਕਤੀਆਂ ਨਹੀਂ ਦੇਖੀਦੀਆਂ ਸਾਧੂਆਂ ਦੀਆਂ, ਸਾਧੂਆਂ ਤੋਂ ਤਾਂ ਅਸ਼ੀਰਵਾਦ ਲਈਦਾ, ਸ਼ਕਤੀਆਂ ਨਹੀਂ ਦੇਖੀਦੀਆਂ। ਪਰ ਇਹ ਕਾਹਨੂੰ ਟਿਕਦਾ ਸੰਸਾਰ? ਨਹੀਂ ਨਹੀਂ, ਤੂੰ ਦਿਖਾ। ਕਿਉਂਕਿ ਇੱਕ ਮਹਾਂਪੁਰਖ ਇੱਕ ਆਪਣੀ ਕਿਤਾਬ 'ਚ ਲਿਖਦੇ ਨੇ, ਕਹਿੰਦੇ ਪੇਕੇ ਸਹੁਰੇ ਨਾਨਕੇ ਇੱਕ ਲੰਗੋਟੀਏ ਯਾਰ, ਇਹ ਨਾ ਤਰਨ ਸਾਧ ਤੋਂ ਹੋਰ ਤਰੇ ਸੰਸਾਰ। ਕਹਿੰਦੇ ਇੱਕ ਤਾਂ ਜਿੱਥੇ ਦਾ ਸੰਤ ਹੋਵੇ, ਪੇਕੇ ਜਿਹੜਾ ਪਿੰਡ ਹੋਵੇ, ਪੇਕੇ ਸਹੁਰੇ ਜੇ ਉਹਦਾ ਵਿਆਹ ਹੋਇਆ ਹੋਵੇ, ਜਿੱਥੇ ਵਿਆਹਿਆ ਹੋਵੇ ਸਹੁਰੇ, ਇੱਕ ਨਾਨਕੇ, ਇੱਕ ਲੰਗੋਟੀਏ ਯਾਰ। ਪਿੰਡ ਵਾਲੇ ਕਹਿੰਦੇ ਫਲਾਣਿਆਂ ਦਾ ਹੀ ਮੁੰਡਾ ਇਹ, ਪਤਾ ਹੀ ਹੈ ਇਹਨਾਂ ਦੇ ਟੱਬਰ ਨੂੰ, ਆਪਾਂ ਜਾਣਦੇ ਹੀ ਆ। ਉਦਾਂ ਹੀ ਇਹ ਕਹਿੰਦੇ ਫਲਾਣਿਆਂ ਦਾ ਹੀ ਭਾਈ ਇਹ ਦੋਹਤਾ, ਆਪਾਂ ਨੂੰ ਪਤਾ ਹੀ ਹੈ। ਨਾਨਕੇ ਵਾਲੇ ਇਹ ਗੱਲ ਕਹੀ ਜਾਂਦੇ ਨੇ। ਸਹੁਰੇ ਕਹੇ ਫਲਾਣਿਆਂ ਦਾ ਜਮਾਈ ਆ, ਉਹਦੀ ਵੀ ਨਹੀਂ ਸਰਧਾ ਬਣਦੀ। ਇੱਕ ਲੰਗੋਟੀਏ ਯਾਰ, ਸਾਡੇ ਤਾਂ ਨਾਲ ਹੀ ਰਿਹਾ ਹੁਣ ਤੱਕ, ਭੁੱਲੇ ਹੋਏ ਆ ਅਸੀਂ।
ਹਰ ਛਿਣ ਮਨ ਬਦਲਦਾ ਹੈ ਪਿਆਰਿਓ, ਹਰ ਛਿਣ। ਮਨ ਸਦਾ ਇੱਕੋ ਜਿਹਾ ਨਹੀਂ ਰਹਿੰਦਾ। ਜਿਹੜਾ ਜਵਾਨੀ ਦੇ ਬਚਪਨ 'ਚ ਮਨ ਸੀ, ਉਹ ਜਵਾਨੀ 'ਚ ਨਹੀਂ ਰਿਹਾ। ਜਿਹੜਾ ਜਵਾਨੀ ਦੇ ਵਿੱਚ ਮਨ ਸੀ, ਉਹ 50 ਸਾਲ ਦੀ ਉਮਰ 'ਚ ਨਹੀਂ ਰਿਹਾ। ਜਿਹੜਾ 50 ਸਾਲ ਦੀ ਉਮਰ 'ਚ ਮਨ ਸੀ, ਉਹ ਬੁਢਾਪੇ 'ਚ ਨਹੀਂ ਰਹਿੰਦਾ। ਪਰ ਸੰਸਾਰ ਉਸੇ ਨਜ਼ਰ ਨਾਲ ਦੇਖਦਾ ਰਹਿੰਦਾ। ਸੰਸਾਰ ਫੇਲ ਕਿੱਥੋਂ ਹੁੰਦਾ ਹੈ? ਕੋਈ ਪਿੰਡ ਦਾ ਬੱਚਾ ਹੈ, ਕੋਈ ਵੀ ਲਫੈਂਡਗਿਰੀ ਕਰਦਾ ਹੈ ਪਿੰਡ 'ਚ, ਤੇ ਉਹ ਕੋਈ ਦੇਵ ਨੇਤ ਦੇ ਨਾਲ ਕਿਸੇ ਮਹਾਂਪੁਰਖ ਕੋਲ ਚਲਿਆ ਜਾਂਦਾ, ਕਿਸੇ ਚੰਗੀ ਸੰਗਤ ਦੇ ਵਿੱਚ ਚਲਿਆ ਜਾਂਦਾ। ਉਹ ਜਦੋਂ ਮੁੜ ਕੇ ਆ ਜਾਵੇ, ਕਿੰਨਾ ਹੀ ਚੰਗਾ ਬਣ ਕੇ ਆ ਜਾਵੇ, ਉਹਨੂੰ ਲੋਕ ਪਤਾ ਕੀ ਕਹਿੰਦੇ ਨੇ? ਉਹ ਫਲਾਣਾ, ਪਤਾ ਹੀ ਹੈ ਇਹਦੇ ਬਾਰੇ ਆਪਾਂ ਨੂੰ ਕਿ ਉਹ ਹੈ, ਉਹ ਤਾਂ ਬਦਲ ਗਿਆ। ਸਮੇਂ ਦੇ ਨਾਲ ਉਹਦਾ ਜੀਵਨ ਬਦਲ ਗਿਆ, ਪਰ ਸੰਸਾਰ ਉਸੇ ਅੱਖ ਨਾਲ ਦੇਖਦਾ ਰਹਿੰਦਾ ਹੈ। ਐਵੇਂ ਮਹਾਰਾਜ ਭੂਰੀ ਵਾਲਿਆਂ ਨੂੰ ਉਹ ਟਿੱਚਰਾਂ ਹੀ ਕਰਦੇ ਨੇ ਵੀ ਸਾਡੇ ਨਾਲ, ਸਾਡੇ ਕੋਲ ਹੀ ਸੀ, ਸਾਡੇ ਨਾਲ ਖੇਡਦਾ ਸੀ, ਠੀਕ ਹੈ। ਕਹਿਣ ਲੱਗੇ, ਕੋਈ ਸ਼ਕਤੀ ਵੀ ਹੈ? ਮਹਾਰਾਜ ਭੂਰੀ ਵਾਲੇ ਕਹਿੰਦੇ, ਸਾਧੂਆਂ ਦੀਆਂ ਸ਼ਕਤੀਆਂ ਨਹੀਂ ਦੇਖੀਦੀਆਂ, ਸਾਧੂਆਂ ਤੋਂ ਅਸ਼ੀਰਵਾਦ ਲਈਦਾ। ਉਹ ਕਹਿਣ ਲੱਗੇ, ਅਸ਼ੀਰਵਾਦ, ਤੂੰ ਸ਼ਕਤੀ ਤਾਂ ਦਿਖਾ, ਫੇਰ ਹੀ ਅਸ਼ੀਰਵਾਦ ਲਵਾਂਗੇ। ਕਹਿੰਦੇ ਹਜੇ ਗੱਲਾਂ ਹੀ ਕਰਦੇ ਸੀ, ਮਹਾਰਾਜ ਭੂਰੀ ਵਾਲੇ ਗਾਇਬ ਹੋ ਗਏ ਉੱਥੋਂ। ਕੱਲੀ ਭੂਰੀ ਉਹ ਪਈ ਰਹਿ ਗਈ। ਮਹਾਰਾਜ ਭੂਰੀ ਰੱਖਦੇ ਸੀ। ਤੇ ਭੂਰੀ ਪਈ ਐ, ਭੂਰੀ ਐਂ ਲੱਗਦਾ ਜਿਵੇਂ ਸਾਹ ਲੈਂਦੇ ਨਾ, ਉੱਤੇ ਨੂੰ ਕੱਪੜਾ ਉੱਠਦਾ ਹੁੰਦਾ, ਉਹ ਭੂਰੀ ਐਂ ਐਂ ਸਾਹ ਲੈਂਦੀ ਐ। ਸਾਰੇ ਲੋਕ ਹੈਰਾਨ। ਸਿਆਣਾ ਬੰਦਾ ਉੱਥੇ ਬੈਠਾ ਸੀ, ਉਹ ਕਹਿੰਦੇ, ਮੂਰਖੋ, ਗਲਤੀ ਕਰ ਲਈ, ਐਡਾ ਬੜਾ ਆਪਣੇ ਪਿੰਡ ਦਾ ਸੰਤ, ਤੁਸੀਂ ਮਜ਼ਾਕਾਂ ਦੇ ਵਿੱਚ ਸਮਾਂ ਕੱਢੀ ਜਾਂਦੇ ਹੋ, ਤੁਹਾਨੂੰ ਪਤਾ ਨਹੀਂ ਕੁਝ ਆਪਾਂ ਨੂੰ ਅਸ਼ੀਰਵਾਦ ਲੈਣਾ ਚਾਹੀਦਾ। ਸਾਰਿਆਂ ਨੇ ਉੱਥੇ ਹੱਥ ਜੋੜ ਲਏ, ਹੇ ਮਹਾਰਾਜ, ਕਿਰਪਾ ਕਰੋ, ਅਸੀਂ ਤੁਹਾਨੂੰ ਪਹਿਚਾਣਿਆ ਨਹੀਂ, ਤੁਹਾਨੂੰ ਜਾਣਿਆ ਨਹੀਂ, ਅਸੀਂ ਅਣਜਾਣਪਣੇ ਦੇ ਵਿੱਚ ਤੁਹਾਨੂੰ ਮਜ਼ਾਕ ਕਰਨ ਲੱਗ ਗਏ। ਕਿਉਂਕਿ ਸਾਧੂਆਂ ਨੂੰ ਕਦੇ ਮਜ਼ਾਕ ਨਹੀਂ ਕਰੀਦਾ, ਸਾਧੂਆਂ ਤੋਂ ਅਸ਼ੀਰਵਾਦ ਲਈਦਾ। ਕਹਿੰਦੇ ਜਦੋਂ ਸਾਰਿਆਂ ਨੇ ਬੇਨਤੀ ਕਰੀ, ਅਰਦਾਸ ਕਰੀ, ਤੇ ਮਹਾਰਾਜ ਭੂਰੀ ਵਾਲੇ ਫੇਰ ਉੱਥੇ ਪ੍ਰਗਟ ਹੋ ਗਏ। ਤੇ ਫੇਰ ਕੀ ਹੋਇਆ? ਫਿਰ ਸਾਰੇ ਹੱਥ ਜੋੜ ਕੇ ਕਹਿੰਦੇ, ਸਾਨੂੰ ਬਖਸ਼ ਲਿਓ, ਮਾਫ ਕਰ ਦਿਓ। ਮਹਾਰਾਜ ਭੂਰੀ ਵਾਲੇ ਕਹਿਣ ਲੱਗੇ, ਅਸੀਂ ਕੌਣ ਆ ਕਿਸੇ ਨੂੰ ਬਖਸ਼ਣ ਵਾਲੇ? ਗਰੀਬਦਾਸ ਮਹਾਰਾਜ ਜੀ ਕਿਰਪਾ ਕਰਨਗੇ, ਬੰਦੀ ਛੋੜ ਕਿਰਪਾ ਕਰਨਗੇ। ਚਲੋ ਸ਼ਾਮ ਦਾ ਟਾਈਮ ਸੀ, ਚਲੋ ਸਾਰੇ ਰਲ ਕੇ ਆਪਾਂ ਆਰਤੀ ਪੜ੍ਹਦੇ ਹਾਂ। ਫਿਰ ਮਹਾਰਾਜ ਭੂਰੀ ਵਾਲਿਆਂ ਨੇ ਆਰਤੀ ਕਰੀ। ਸੰਧਿਆ ਆਰਤੀ ਆਪਾਂ ਪੜ੍ਹੀ ਸੀ ਨਾ ਪਹਿਲਾਂ। ਭੂਰੀ ਵਾਲੇ ਮਹਾਰਾਜ ਨੇ ਆਰਤੀ ਕਰੀ। ਉਸ ਤੋਂ ਬਾਅਦ ਦੇ ਵਿੱਚ ਸਾਰੇ ਲੋਕ ਮਹਾਰਾਜ ਦੇ ਆਲੇ ਦੁਆਲੇ ਬੈਠੇ ਤੇ ਮਹਾਰਾਜ ਦੇ ਕੋਲੋਂ ਗਿਆਨ ਚਰਚਾ ਸੁਣੀ। ਕਿਉਂਕਿ ਜਿੰਨੀ ਦੇਰ ਤੱਕ ਉਹ ਲੀਲਾ ਨਹੀਂ ਨਾ ਮਾੜੀ ਜਿਹੀ ਦੇਖੀ, ਉਦੋਂ ਤੱਕ ਸਰਧਾ ਨਹੀਂ ਬਣਦੀ ਹੁੰਦੀ। ਫਿਰ ਸਰਧਾ ਬਣ ਗਈ ਉਸੇ ਟਾਈਮ। ਫਿਰ ਮਹਾਰਾਜ ਦਾ ਇੱਕ ਇੱਕ ਬਚਨ ਹਿਰਦੇ ਦੇ ਨਾਲ ਬੰਨ੍ਹਦੇ ਨੇ। ਸਾਰੇ ਲੋਕ, ਸਤਸੰਗ ਦੀ ਸਮਾਪਤੀ ਹੋਈ। ਮਹਾਰਾਜ ਕਹਿੰਦੇ, ਭਾਈ ਜਾਓ ਘਰਾਂ ਨੂੰ ਆਪਦੇ। ਸਾਰੇ ਲੋਕ ਘਰਾਂ ਨੂੰ ਚਲੇ ਗਏ। ਰਾਤੋਂ ਰਾਤ ਮਹਾਰਾਜ ਫਿਰ ਉੱਥੋਂ ਚੱਲ ਪਏ ਪਿਆਰੇ, ਸੰਸਾਰ ਦਾ ਭਲਾ ਕਰਨ ਵਾਸਤੇ। ਚੱਲਦੇ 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 ਲੁਧਿਆਣਾ ਪਾਰ ਕਰਕੇ ਕੈਲਪੁਰ ਚਲੇ ਗਏ।
ਤੇ ਪਿੰਡ ਦੇ ਸਵੇਰ ਨੂੰ ਦੇਖਣ, ਗੰਗਾ ਰਾਮ ਕਿੱਥੇ ਹੈ, ਗੰਗਾ ਰਾਮ ਕਿੱਥੇ ਹੈ। ਜੇ ਤਾਂ ਅੱਜ ਵਾਲਾ ਸਮਾਂ ਹੁੰਦਾ, ਫੋਟੋ ਪਾ ਦੇਣੀ ਸੀ ਭਾਈ ਨੈੱਟ ਦੇ ਉੱਪਰ ਵੀ ਆਹ ਸਾਡਾ ਮੁੰਡਾ ਹੈ, ਜੇ ਕਿਸੇ ਨੇ ਦੇਖਿਆ ਸਾਨੂੰ ਦੱਸ ਦਿਓ। ਅੱਜ ਦਾ ਤਾਂ ਸਮਾਂ ਇਹ ਨਹੀਂ ਸੀ। ਤੇ ਲੋਕਾਂ ਦੇ ਮਨ 'ਚ ਬੜਾ ਵੈਰਾਗ ਹੋਇਆ। ਮਹਾਰਾਜ ਚਲੇ ਗਏ ਕੈਲਪੁਰ। ਤੇ ਪਿਆਰਿਓ, ਮਹਾਰਾਜ ਦਾ ਜੀਵਨ ਕਿਹੋ ਜਿਹਾ ਸੀ? ਕਿਉਂਕਿ ਉਹ ਤਾਂ ਜੰਗਲਾਂ 'ਚ ਰਹਿ ਕੇ ਆਏ ਸੀ, ਕਿਉਂਕਿ ਉਦੋਂ ਜੰਗਲ ਬੀਆਬਾਨ ਹੀ ਹੁੰਦੇ ਸੀ ਜ਼ਿਆਦਾ, ਇੰਨੀ ਲੋਕਾਂ ਦੇ ਅੰਦਰ ਲਾਲਚ ਨਹੀਂ ਸੀ ਹੁੰਦਾ ਕੋਈ ਵੱਧ ਤੋਂ ਵੱਧ ਫਸਲ ਹੋਵੇ, ਦਵਾਈਆਂ ਪਾਓ ਵੱਧ ਤੋਂ ਵੱਧ। ਹੁਣ ਤਾਂ ਲਾਲਚ ਹੈ ਨਾ ਸਾਰਿਆਂ ਨੂੰ। ਪਹਿਲਾਂ ਲੋਕ ਸੰਤੋਖੀ ਹੁੰਦੇ ਸੀ ਤੇ ਉਨੀ ਕੁ ਫਸਲ ਬੀਜਣੀ, ਖਾਣ ਜੋਗੇ ਦਾਣੇ ਹੋ ਜਾਣੇ, ਟਾਈਮ ਪਾਸ ਹੋ ਜਾਣਾ, ਬੀਆਬਾਨ ਜੰਗਲ ਹੁੰਦੇ ਸੀ। ਤੇ ਮਹਾਰਾਜ ਭੂਰੀ ਵਾਲੇ ਉੱਥੇ ਜੰਗਲ ਦੇ ਵਿੱਚ ਉਜਾੜ ਜਿਹੜੀਆਂ ਜਗ੍ਹਾ ਪਈਆਂ ਸੀ, ਉੱਥੇ ਬੈਠ ਕੇ ਤਪੱਸਿਆ ਕਰਦੇ, ਬੰਦਗੀ ਕਰਦੇ ਰਹਿੰਦੇ। ਤੇ ਨਗਰ ਦੇ ਵਿੱਚ ਜਾਣਾ, ਭਿਕਸਾ ਮੰਗ ਲਿਆਉਣੀ, ਹਰੀ ਨਰਾਇਣ ਕਰਨਾ। ਤੇ ਲੋਕਾਂ ਨੇ ਦੇਖਣਾ ਵੀ ਇਹ ਤਾਂ ਬੜਾ ਤਪਸਵੀ ਹੈ। ਪੁਰਾਤਨ ਸਮੇਂ ਦੇ ਵਿੱਚ ਤਪਸਵੀ ਮਹਾਤਮਾ ਦੀ ਬੜੀ ਪੂਜਾ ਹੁੰਦੀ ਸੀ। ਲੋਕਾਂ ਨੇ ਦੇਖਿਆ ਵੀ ਇਹ ਤਾਂ ਬੜੇ ਤਪਸਵੀ ਨੇ। ਲੋਕ ਕਹਿਣ ਲੱਗੇ, ਮਹਾਰਾਜ ਤੁਸੀਂ ਸਾਡੇ ਨਗਰ ਦੇ ਵਿੱਚੋਂ ਸਾਨੂੰ ਆਗਿਆ ਦਿਓ, ਤੁਹਾਨੂੰ ਕੁਟੀਆ ਬਣਾ ਦਈਏ, ਤੁਹਾਨੂੰ ਜਗ੍ਹਾ ਬਣਾ ਦਈਏ। ਕਹਿਣ ਲੱਗੇ ਉੱਥੇ ਇੱਕ ਸਥਾਨ ਸੀ ਜਿੱਥੇ ਅੱਜ ਕੁਟੀਆ ਬਣੀ ਹੋਈ ਹੈ। ਮਹਾਰਾਜ ਭੂਰੀ ਵਾਲਿਆਂ ਨੂੰ ਪਿੰਡ ਵਾਲੇ ਕਹਿੰਦੇ ਜੀ ਇੱਥੇ, ਤੇ ਮਹਾਰਾਜ ਕਹਿੰਦੇ ਭਾਈ ਸਾਰੇ ਸੰਗਤ ਦੇ ਵਿੱਚ ਆਇਆ ਕਰੋ, ਕਿਉਂਕਿ ਉਪਦੇਸ਼ ਕਰਨਾ ਸੀ। ਤੇ ਸੰਸਾਰ ਦੇ ਬੰਦਿਆਂ ਦੀ ਆਦਤ ਹੁੰਦੀ ਹੈ, ਸੰਤ ਵਿਚਾਰੇ ਬਥੇਰਾ ਕਹਿੰਦੇ ਨੇ, ਅਸੀਂ ਵੀ ਬਥੇਰਾ ਕਹਿੰਦੇ ਆ ਉਹ ਸਤਸੰਗ ਕਰਿਆ ਕਰੋ, ਪਰ ਇਹਦੇ ਕੋਲੇ ਸੰਸਾਰ ਦੇ ਧੰਦੇ ਹੀ ਨਹੀਂ ਮੁੱਕਦੇ। ਅੱਜ ਵੀ ਮੈਂ ਇੱਕ ਦੋ ਨੂੰ ਕਿਹਾ ਉਹ ਸਤਸੰਗ ਚ ਆ ਜਿਓ, ਅਸੀਂ ਜੀ ਉੱਥੇ ਜਾਣਾ, ਅਸੀਂ ਜੀ ਉੱਥੇ ਜਾਣਾ, ਸਾਨੂੰ ਆਹ ਕੰਮ ਹੈ, ਸਾਨੂੰ ਆਹ ਕੰਮ ਹੈ। ਮਹਾਂਪੁਰਖ ਕਹਿੰਦੇ ਉਹ ਧੰਦੇ ਨਹੀਂ ਕਿਸੇ ਦੇ ਮੁੱਕਣੇ। ਧੰਦਾ ਅੱਗੇ ਧੰਦਾ ਪਿੱਛੇ, ਧੰਦੇ ਉੱਪਰ ਧੰਦਾ, ਧੰਦੇ ਮੇਂ ਜੋ ਨਾਮ ਸਿਮਰ ਲੈ ਸੋਈ ਸਾਹਿਬ ਦਾ। ਜਬ ਤੱਕ ਜ਼ਿੰਦਗੀ ਹੈ ਫੁਰਸਤ ਨਾ ਮਿਲੇਗੀ ਕਾਮ ਸੇ, ਕੁਛ ਐਸਾ ਸਮਾਂ ਨਿਕਾਲੋ ਪ੍ਰੇਮ ਕਰੋ ਮਹਾਂਪੁਰਖ ਕਹਿੰਦੇ ਉਹ ਧੰਦਿਆਂ ਨੇ ਤਾਂ ਤੈਨੂੰ ਜਿੱਤ ਲੈਣਾ ਹੈ।
ਸ਼੍ਰੀ ਰਾਮ ਸੇ।
ਧੰਦੇ ਤੇਰੇ ਜਿੱਤਣ ਦੇ ਨਾਹੀ, ਧੰਦਿਆਂ ਨੇ ਤੂੰ ਜਿੱਤਿਆ। ਤੇਰੇ ਜਿੱਤਣ ਦੇ ਨਾਹੀ, ਧੰਦਿਆਂ ਨੇ ਤੂੰ ਜਿੱਤਿਆ।
ਤੇਰੇ ਜਿੱਤਣ ਦੇ ਨਾਹੀ, ਧੰਦਿਆਂ ਨੇ ਤੂੰ ਜਿੱਤਿਆ। ਉਹ ਧੰਦੇ ਤੇਰੇ ਜਿੱਤਣ ਦੇ ਨਾਹੀ, ਉਹ ਧੰਦਿਆਂ ਨੇ ਤੂੰ ਜਿੱਤਿਆ। ਧੰਦੇ ਤੇਰੇ ਜਿੱਤਣ ਦੇ ਨਾਹੀ, ਧੰਦਿਆਂ ਨੇ ਤੂੰ ਜਿੱਤਿਆ। ਧੰਦੇ ਤੇਰੇ ਜਿੱਤਣ ਦੇ ਨਾਹੀ,
ਉਹ ਧੰਦਿਆਂ ਨੇ ਤੂੰ ਜਿੱਤਿਆ। ਮਹਾਰਾਜ ਕਹਿੰਦੇ, ਧੰਦਿਆਂ ਨੂੰ ਕੋਈ ਨਹੀਂ ਜਿੱਤ ਸਕਦਾ, ਧੰਦੇ ਤੈਨੂੰ ਜਿੱਤ ਲੈਂਦੇ ਆ। ਤੇ ਨੌਜਵਾਨ ਬੱਚੇ ਸੀ ਸੰਗਤ ਦੇ ਵਿੱਚ। ਮਹਾਰਾਜ ਕਹਿੰਦੇ, ਭਾਈ ਸਾਰੇ ਆਇਆ ਕਰੋ, ਟਾਈਮ ਦੇ ਨਾਲ ਆ ਜਾਇਆ ਕਰੋ, ਸਵੇਰੇ ਆਇਆ ਕਰੋ, ਸ਼ਾਮ ਨੂੰ ਆਇਆ ਕਰੋ। ਤੇ ਉਹ ਨੌਜਵਾਨ ਬੱਚੇ ਪਤਾ ਕੀ ਕਹਿੰਦੇ? ਕਹਿੰਦੇ, ਮਹਾਰਾਜ, ਉਹ ਟਾਈਮ ਤਾਂ ਸਾਡਾ ਕੰਮ ਕਰਨ ਦਾ, ਸਾਨੂੰ ਤਾਂ ਕਿਸੇ ਨੇ ਪੱਠੇ ਵੀ ਨਹੀਂ ਚੁਕਾਉਣੇ। ਅਸੀਂ, ਕਿਉਂਕਿ ਲੋਕਾਂ ਦਾ ਪਸ਼ੂ ਮਾਲ ਦਾ ਹੀ ਕੰਮ ਹੁੰਦਾ ਸੀ, ਜ਼ਿਆਦਾ ਤਾਂ ਹੁੰਦਾ ਨਹੀਂ ਸੀ, ਕਿ ਅਸੀਂ ਤਾਂ ਪੱਠੇ ਪੁੱਠੇ ਵੱਢਣ ਜਾਣਾ ਹੁੰਦਾ, ਹਰਾ ਚਾਰਾ ਲੈਣ ਜਾਣਾ ਹੁੰਦਾ, ਕਿਉਂਕਿ ਜੰਗਲਾਂ ਦੇ ਵਿੱਚੋਂ ਲਿਆਉਣਾ ਪੈਂਦਾ, ਖੇਤਾਂ ਦੇ ਵਿੱਚੋਂ ਲਿਆਉਣਾ ਪੈਂਦਾ, ਸਾਨੂੰ ਉੱਥੇ ਕਿਹਨੇ ਚੁਕਾਉਣਾ ਫਿਰ? ਮਹਾਰਾਜ ਕਹਿੰਦੇ, ਤੁਸੀਂ ਸੰਕਲਪ ਕਰੋ ਸਤਸੰਗ ਦੇ ਵਿੱਚ ਆਉਣ ਦਾ, ਪੱਠੇ ਚੁਕਾਉਣ ਵਾਲਾ ਤਾਂ ਆਪ ਹੀ ਆ ਜਾਇਆ ਕਰੂਗਾ। ਦੇਖੋ ਮਹਾਰਾਜ ਦੀ ਲੀਲਾ। ਕਹਿੰਦੇ ਪੱਠੇ ਚੁਕਾਉਣ ਵਾਲਾ ਆਪ ਹੀ ਆ ਜਾਇਆ ਕਰੂਗਾ। ਉਹ ਸਾਰੇ ਆਪੋ ਆਪਣੇ ਜਿੱਥੇ ਜਿੱਥੋਂ ਪੱਠੇ ਲਿਆਉਂਦੇ ਸੀ, ਸਾਰੇ ਗਏ ਉੱਥੋਂ ਹਰਾ ਚਾਰਾ ਲੈਣ। ਤੇ ਜਦੋਂ ਭਰਾ ਚੱਕਣ ਦਾ ਟਾਈਮ ਹੋਇਆ, ਮਹਾਰਾਜ ਭੂਰੀ ਵਾਲੇ ਉੱਥੇ ਪਹੁੰਚ ਗਏ। ਕੋਈ ਕਿਸੇ ਖੇਤ 'ਚ ਹੈ, ਕੋਈ ਕਿਸੇ ਖੇਤ 'ਚ ਹੈ। ਮਹਾਰਾਜ ਨੇ ਉਹਨੂੰ ਵੀ ਪੱਠੇ ਚੁਕਾਤੇ, ਉਧਰੋਂ ਉਹਨੂੰ ਵੀ ਚੁਕਾਤੇ, ਉਧਰੋਂ ਉਹਨੂੰ ਵੀ ਚੁਕਾਤੇ। ਜਦੋਂ ਸਿੱਟ ਕੇ ਸਾਰੇ ਉੱਥੇ ਆਏ ਨਾ, ਕਹਿਣ ਲੱਗੇ ਵੀ ਮੈਨੂੰ ਤਾਂ ਮਹਾਰਾਜ ਨੇ ਆਪ ਚੁਕਾਏ। ਦੂਆ ਕਹਿੰਦਾ ਮੈਨੂੰ ਆਪ ਚੁਕਾਏ, ਤੀਆ ਕਹਿੰਦਾ, ਕਹਿਣ ਲੱਗੇ ਭੱਜ ਕੇ ਉਧਰ ਵਗ ਗਏ ਹੋਣਗੇ, ਭੱਜ ਕੇ ਉਧਰ, ਭੱਜ ਕੇ ਉਧਰ ਚੁਕਾਤੇ ਹੋਣਗੇ, ਕੋਈ ਗੱਲ ਨਹੀਂ। ਦੂਸਰੇ ਦਿਨ ਫੇਰ ਇਦਾਂ ਹੀ ਹੋਇਆ। ਤੀਸਰੇ ਦਿਨ ਉਹ ਕਹਿਣ ਲੱਗੇ ਵੀ ਇੰਨੀ ਜਗ੍ਹਾ ਤਾਂ ਐਡੀ ਛੇਤੀ ਜਾ ਵੀ ਨਹੀਂ ਸਕਦੇ, ਐਂ ਕਰੋ, ਆਪਾਂ ਨਾ ਕੱਲ੍ਹ ਨੂੰ ਇੱਕ ਟਾਈਮ ਤੇ ਹੀ ਸਾਰੇ ਪਹੁੰਚਾਂਗੇ ਆਪੋ ਆਪਣੇ ਖੱਤਿਆਂ ਦੇ ਵਿੱਚ, ਇਕੱਠੇ ਇੰਨੇ ਟਾਈਮ ਤੇ ਪੱਠੇ ਵੱਢਾਂਗੇ, ਰਾਈਟ ਟਾਈਮ ਤੇ ਇਕੱਠਿਆਂ ਨੇ ਤਾਂ ਚੱਕਣੇ ਆ, ਦੇਖਿਆ ਵੀ ਚੁਕਾਉਣ ਵਾਸਤੇ ਸਾਰਿਆਂ ਨੂੰ ਆਉਂਦੇ ਆ। ਤੇ ਉਹ ਬੱਚਿਆਂ ਨੇ ਜਾ ਕੇ ਭਰੀਆਂ ਬੰਨ੍ਹ ਲਈਆਂ ਤੇ ਯਾਦ ਕਰਿਆ, ਮਹਾਰਾਜ ਆ ਜਾਓ। ਕਹਿੰਦੇ ਉੱਥੇ ਉਸੇ ਟਾਈਮ ਮਹਾਰਾਜ ਪ੍ਰਗਟ ਹੋ ਗਏ, 20 ਜਾਣਿਆਂ ਨੂੰ ਇੱਕੇ ਟਾਈਮ ਦੇ ਵਿੱਚ ਭਰੀਆਂ ਚੁਕਾਤੀਆਂ। ਤੇ ਜਦੋਂ ਘਰੇ ਛੱਡ ਕੇ ਆਏ ਨਾ ਆਪਣਾ ਹਰਾ ਚਾਰਾ, ਜਦੋਂ ਕੁਟੀਆ ਪਹੁੰਚੇ, ਮਹਾਰਾਜ ਭੂਰੀ ਵਾਲੇ ਜਾਂਦਿਆਂ ਨੂੰ ਕਹਿੰਦੇ, ਉਹ ਬੱਚੂ, ਸਾਧੂਆਂ ਦੀ ਪਰਖ ਨਹੀਂ ਕਰਿਆ ਕਰੀਦੀ, ਸਾਧੂਆਂ ਦਾ ਅੰਤਵਾਰਾ ਨਹੀਂ ਲਿਆ ਕਰੀਦਾ। ਸਾਰੇ ਹੈਰਾਨ। ਉਹ ਕਹਿਣ ਲੱਗੇ, ਮੈਨੂੰ ਵੀ ਚੁਕਾਇਆ। ਉਹ ਕਹਿੰਦੇ, ਮੈਨੂੰ ਵੀ ਚੁਕਾਇਆ। ਆ ਕੇ ਮਹਾਰਾਜ ਭੂਰੀ ਵਾਲਿਆਂ ਦੇ ਚਰਨੀਂ ਪੈ ਗਏ।
ਡੰਡੌਤਾਂ ਕਰਦੇ ਨੇ, ਮਹਾਰਾਜ ਬਖਸ਼ ਲਿਓ, ਸਾਤੋਂ ਗਲਤੀ ਹੋ ਗਈ, ਸਾਨੂੰ ਮਾਫ ਕਰ ਦਿਓ, ਅਸੀਂ ਤਾਂ ਅਪਰਾਧੀ ਜੀਵ ਆਂ। ਮਹਾਰਾਜ ਕਹਿੰਦੇ, ਭਾਈ ਧੰਦਿਆਂ ਦੇ ਵਿੱਚੋਂ ਪਰਮੇਸ਼ਰ ਦੀ ਬੰਦਗੀ ਕਰਨ ਦਾ ਸਮਾਂ ਕੱਢਿਆ ਕਰੋ। ਸਤ ਵਚਨ। ਲੋਕ ਜੁੜ ਗਏ। ਐਵੇਂ ਨਹੀਂ ਕੋਈ ਜੁੜਦਾ ਪਿਆਰਿਓ ਕਿਤੇ। ਇੱਥੇ ਵੀ ਆ ਤੁਸੀਂ ਜੇ ਆਉਣੇ ਹੋ, ਜੇ ਕੋਈ ਜ਼ਰੂਰਤ ਪੂਰੀ ਹੋਊ ਤਾਂ ਆਉਣੇ ਹੋ, ਨਹੀਂ ਤਾਂ ਪ੍ਰੇਮ ਵਾਲਾ ਤਾਂ ਕੋਈ ਇੱਕ ਅੱਧਾ ਹੀ ਹੁੰਦਾ ਹੈ। ਜੇ ਸੱਚੀ ਗੱਲ ਪ੍ਰੇਮ ਦੀ ਕਰੀਏ ਨਾ, ਤਾਂ ਇੱਕ ਅੱਧਾ, ਪ੍ਰੇਮ ਕਰਨ ਵਾਲੇ ਬਹੁਤ ਥੋੜੇ ਮਿਲਦੇ ਨੇ। ਮਹਾਰਾਜ ਭੂਰੀ ਵਾਲਿਆਂ ਦੇ ਨਾਲ ਕੈਲਪੁਰ ਦੇ ਲੋਕ ਸਭ ਤੋਂ ਪਹਿਲਾਂ ਉੱਥੇ ਦੇ ਜੁੜੇ। ਤੇ ਪਿਆਰਿਓ, ਮਹਾਰਾਜ ਭੂਰੀ ਵਾਲਿਆਂ ਦਾ ਜੀਵਨ ਉਹੀ ਜੰਗਲਾਂ ਦੇ ਵਿੱਚ ਰਹਿਣਾ, ਕਦੇ ਉੱਥੋਂ ਕਿਸੇ ਪਾਸੇ ਨੂੰ ਨਿਕਲ ਜਾਣਾ, ਕਿਉਂਕਿ ਜੰਗਮ ਤੀਰਥ ਬਣ ਕੇ ਜਗ੍ਹਾ ਜਗ੍ਹਾ ਜਾ ਕੇ ਤਾਰਦੇ।